ਹਾਂਜੀ ਮਿੱਤਰੋ, ਜੇ ਤੁਹਾਡੇ ਵੀ ਫਲਾਂ ਵਾਲੇ ਬੂਝੇ ਲਾਏ ਹੋਏ ਆ ਘਰੇ ਤਾਂ ਉਹ ਕਾਣੇ ਹੋ ਜਾਂਦੇ। ਅੱਜ ਤੁਹਾਨੂੰ ਇੱਕ ਨੁਕਤਾ ਦੱਸਾਂਗੇ, ਬਿਲਕੁਲ ਦੇਸੀ ਤੇ ਫ੍ਰੀ ਦਾ ਨੁਕਤਾ ਗਾ। ਜੇ ਤੁਸੀਂ ਇਹ ਵਰਤ ਲਿਆ, ਤੁਹਾਡੇ ਕੋਈ ਵੀ ਫਲਾਂ ਦਾ ਬੂਝਾ ਗਾ, ਅਮਰੂਦਾਂ ਦਾ ਚਾਹੇ ਹੋਰ ਕੋਈ ਫਲਾਂ ਦਾ ਬੂਝਾ ਗਾ, ਉਹ ਕਾਣੇ ਨਹੀਂ ਹੋਣਗੇ, ਵੇਸਟ ਨਹੀਂ ਜਾਣਗੇ। ਤੇ ਅੱਜ ਤੁਹਾਨੂੰ ਦੱਸਦੇ ਆ ਕੀ ਚੀਜ਼ ਆ, ਕਿਵੇਂ ਆਪਾਂ ਵਰਤਣਾ। ਜਿਵੇਂ ਕਿ ਆਪਣਾ ਤੁਸੀਂ ਆਹ ਦੇਖ ਸਕਦੇ ਹੋ ਅਮਰੂਦਾਂ ਦਾ ਬੂਝਾ ਗਾ, ਇਹਦੇ 'ਚ ਫਲ ਬਹੁਤ ਲੱਗਦਾ ਇਹਨੂੰ, ਤੇ ਜਦੋਂ ਫਲ ਜ਼ਿਆਦਾ ਲੱਗਣ ਕਾਰਨ ਇਹਦੇ ਕਾਣੇ ਹੋਏ ਨੇ ਅਮਰੂਦ। ਜਿਵੇਂ ਕਿ ਐਤਕੀ ਤੁਸੀਂ ਦੇਖ ਸਕਦੇ ਹੋ। ਦੇਖੋ, ਆਪਾਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਸੀ, ਆਪਾਂ ਨੂੰ ਥੋੜੇ ਦਿਨ ਹੋ ਗਏ, ਉਹਦੇ ਮਾਲੀ ਆਇਆ ਸੀ, ਆਪਾਂ ਇੱਕ ਇੱਥੇ ਅੰਬਾਂ ਦਾ ਬੂਝਾ ਲਵਾਇਆ ਸੀਗਾ, ਉਹ ਦੇਖ ਸਕਦੇ ਤੁਸੀਂ। ਉਦਣ ਉਹ ਦੱਸ ਕੇ ਗਿਆ ਕਿ ਹੁਣ ਜਿਹੜੇ ਅਮਰੂਦ ਇਹਨੂੰ ਲੱਗਣਗੇ ਜਾਂ ਛੋਟੇ ਆ ਹਜੇ ਅਮਰੂਦ ਕੱਚੇ ਆ, ਤਾਂ ਉਹ ਬਿਲਕੁਲ ਨਹੀਂ ਕਾਣੇ ਹੋਣਗੇ, ਜਿਹੜੇ ਹੋ ਗਏ ਪਹਿਲਾਂ ਹੋ ਗਏ। ਤੁਸੀਂ ਕੀ ਚੀਜ਼ ਵਰਤਣੀ ਤੁਹਾਨੂੰ ਦੱਸ ਦਿੰਦੇ। ਜਿਵੇਂ ਕਿ ਆਹ ਦੇਖੋ, ਪਹਿਲਾਂ ਤੁਹਾਨੂੰ ਦਿਖਾਉਣੇ ਆ ਵੀ ਉਹ ਕੀ ਚੀਜ਼ ਹੈ ਜਿਹੜੀ ਕਾਣੇ ਕਰਦੀ ਆ ਅਮਰੂਦਾਂ ਨੂੰ, ਲਾ ਕੇ ਦਿਖਾਉਣੇ ਆ ਆਪਾਂ ਤੁਹਾਨੂੰ। ਹਾਂਜੀ ਮਿੱਤਰੋ, ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਸੀ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਜੇ ਤੁਸੀਂ ਵੀ ਤੁਹਾਡੇ ਵੀ ਅਮਰੂਦਾਂ ਦੇ ਬੂਝੇ ਲਾਏ ਆ, ਉਹ ਕਾਣੇ ਹੋ ਜਾਂਦੇ ਆ। ਆਹ ਦੇਖੋ, ਇਹਦੇ ਪਹਿਲਾਂ ਵਿੱਚ ਚੈੱਕ ਕਰੋ ਮੱਖੀਆਂ ਜਿਹੜੀਆਂ ਤੁਹਾਨੂੰ ਦਿਖਾਉਣੇ ਆ। ਆਹ ਮੱਖੀ ਆ ਜਿਹੜੀ ਅਮਰੂਦਾਂ ਨੂੰ ਕਾਣੇ ਕਰਦੀ ਆ। ਆਹ ਦੇਖੋ, ਆਹ ਫਿਰਦੀ ਆ ਨਾ, ਇਹ ਮੱਖੀ ਤੁਹਾਨੂੰ ਕਦੇ ਵੀ ਊਂ ਦਿਖਾਈ ਨਹੀਂ ਦੇਣੀ। ਇਹ ਜਦੋਂ ਆਪਾਂ ਆਹ ਨੁਕਤਾ ਵਰਤਦੇ ਆ, ਇਹਦੇ ਵਿੱਚ ਹੀ ਆਉਂਦੀ ਆ, ਉਦੋਂ ਪਤਾ ਲੱਗਦਾ ਕਿ ਇਹ ਮੱਖੀ ਆ ਜਿਹੜੇ ਅਮਰੂਦ ਕਾਣੇ ਕਰਦੀ ਆ। ਇਹ ਤੁਸੀਂ ਕੀ ਲੈਣਾ, ਸੌ ਗ੍ਰਾਮ ਲੱਸੀ ਤੇ ਥੋੜਾ ਜਿਹਾ ਗੁੜ, ਇਹਨੂੰ ਘੋਲ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾ ਦਿਓ। ਜੇ ਤੁਸੀਂ ਜ਼ਿਆਦੇ ਬੂਝੇ ਆ ਤੇ ਜਿਵੇਂ ਕਿ ਆਪਾਂ ਨੇ ਤਿੰਨ ਚਾਰ ਥਾਈਂ ਇਹ ਟੰਗਿਆ ਵਾ, ਤੇ ਅੱਧਾ ਲੀਟਰ ਲੀਟਰ ਲੱਸੀ ਦਾ ਲੈ ਲਓ, ਖੱਟੀ ਲੱਸੀ ਦਾ, ਤੇ ਵਿੱਚ ਗੁੜ ਘੋਲ ਲਓ ਸੌ ਦੋ ਸੌ ਗ੍ਰਾਮ ਘੋਲ ਕੇ ਚੰਗੀ ਤਰ੍ਹਾਂ ਗੁੜ, ਤੇ ਇਹਦੇ ਇਸ ਤਰ੍ਹਾਂ ਤੁਸੀਂ ਕੋਈ ਵੀ ਵੇਸਟ ਬੋਤਲਾਂ ਜਿਹੜੀਆਂ ਹੁੰਦੀਆਂ ਉਹਦੀਆਂ ਕੌਲੀਆਂ ਬਣਾ ਕੇ ਤੇ ਟੰਗ ਦਿਓ, ਅਮਰੂਦਾਂ ਤੇ ਟੰਗ ਦਿਓ। ਤੁਹਾਡਾ ਕੋਈ ਵੀ ਫਲਾਂ ਦਾ ਬੂਝਾ ਹੈਗਾ ਤੇ ਉਹਦਾ ਫਲ ਨਹੀਂ ਖਰਾਬ ਹੋਊਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।